ਹਾਂਜੀ ਦੋਸਤੋ, ਆਪਾਂ ਨਵੀਂ ਵੀਡੀਓ ਦੇ ਨਾਲ ਹੋਏ ਹਾਂ ਹਾਜ਼ਰ। ਪਿੰਡ ਗੱਟਾ ਬਾਦਸ਼ਾਹ ਦੇ ਵਿੱਚ ਆਪਾਂ ਬਿਲਕੁਲ ਸੇਮ ਨਾਲੇ ਤੇ ਖੜੇ, ਜਿਹੜਾ ਮਖੂ ਤੋਂ ਸੇਮ ਨਾਲਾ ਆਉਂਦਾ ਆ। ਵੇਖੋ, ਆਪਾਂ ਵਿਖਾ ਰਹੇ ਹਾਂ। ਦਰਿਆ ਦਾ ਲੈਵਲ ਜਿਹੜਾ ਪਾਣੀ ਦਾ ਅੱਜ ਪੱਧਰ ਘਟਿਆ ਵਾ ਤੇ ਬਾਕੀ ਇੱਧਰ ਮਖੂ ਵਾਲੀ ਸਾਈਡ ਤੇ ਪਾਣੀ ਜਿਹੜਾ ਸੇਮ ਨਾਲੇ ਵਿੱਚ ਜ਼ਿਆਦਾ ਭਰ ਗਿਆ ਤੇ ਉੱਧਰ ਪਾਣੀ ਦਾ ਲੈਵਲ ਜਿਹੜਾ ਸੇਮ ਨਾਲੇ ਦੇ ਪਾਣੀ ਉਛਲਣ ਦੇ ਖਤਰੇ 'ਚ ਸੀ। ਇਸ ਕਰਕੇ ਮਹਿਕਮੇ ਵੱਲੋਂ, ਨਹਿਰ ਮਹਿਕਮੇ ਵੱਲੋਂ ਦੋ ਟਰੈਕਟਰ ਨਾਲ ਪੱਖੇ ਪਾਣੀ ਕੱਢਣ ਦਾ ਜਿਹੜਾ ਕੱਢ ਕੇ ਦਰਿਆ 'ਚ ਪਾਉਣ ਦਾ ਜਿਹੜਾ ਕੰਮ ਜਾਰੀ ਹੋ ਰਿਹਾ ਵਾ। ਆਹ ਵੇਖੋ, ਪਾਣੀ ਕੱਢ ਕੇ ਇੱਧਰ ਦੀ ਤੇ ਦਰਿਆ ਦੇ ਵਿੱਚ ਸੁੱਟਿਆ ਜਾਏਗਾ। ਪੱਖੇ ਨੂੰ ਪਾਣੀ ਚੁਕਾਉਣ ਡਏ ਆ। ਬੈਲਟਾਂ ਢਿੱਲੀਆਂ ਸੀ, ਹੁਣ ਬੈਲਟਾਂ ਨੂੰ ਕਿਹਾ, ਮੈਂ ਕਿਹਾ ਕੱਸੋ। ਦੋ ਟਰੈਕਟਰ ਜਿਹੜੇ ਪਾਣੀ ਕੱਢਣ ਵਾਸਤੇ ਸੇਮ ਨਾਲੇ ਦਾ ਕੱਢ ਕੇ ਤੇ ਦਰਿਆ ਦੇ ਵਿੱਚ ਪਾਇਆ ਜਾਵੇਗਾ। ਇੱਧਰੋਂ ਕੱਢ ਕੇ ਸੇਮ ਨਾਲੇ ਚੋਂ ਤੇ ਇੱਧਰ ਦਰਿਆ ਦੇ ਵਿੱਚ ਪਾਇਆ ਜਾਵੇਗਾ। ਦੋ ਸੱਤ ਸੌ ਪੈਂਤੀ ਦੇ ਇੱਕ ਸੱਤ ਸੌ ਚੁਤਾਲੀ ਟਰੈਕਟਰ ਦੋ ਖੜ੍ਹੇ ਇੱਥੇ ਆਪਣੇ ਕੋਲੇ ਆਵੇ ਪਾਣੀ ਕੱਢਣ ਵਾਸਤੇ ਸੇਮ ਨਾਲੇ ਦਾ, ਕਿਉਂਕਿ ਸੇਮ ਨਾਲਾ ਜਿਹੜਾ ਗੱਟੇ ਬਾਦਸ਼ਾਹ ਵੱਲ ਨੂੰ ਉਛਲਣ ਦੇ ਉਛਲਿਆ ਤਾਂ ਨਹੀਂ ਅਜੇ, ਪਰ ਚਲੋ ਨੀਵਾਂ ਵਾ, ਪਰ ਜੇ ਨਾ ਕੱਢਿਆ ਤੇ ਪਾਣੀ ਜਿਹੜਾ ਉੱਪਰ ਦੀ ਉਛਲੇਗਾ। ਇਸ ਕਰਕੇ ਪਾਣੀ ਮਹਿਕਮੇ ਵੱਲੋਂ ਦੋ ਟਰੈਕਟਰ ਦਿੱਤੇ ਗਏ, ਨਾਲ ਪੱਖੇ ਦਿੱਤੇ ਗਏ ਆ। ਉਹ ਪਾਣੀ ਕੱਢ ਕੇ ਇਸ ਦਰਿਆ ਦੇ ਵਿੱਚ ਪਾਇਆ ਜਾਵੇਗਾ। ਬਾਕੀ ਦਰਿਆ ਦਾ ਜਿਹੜਾ ਅੱਜ ਪਾਣੀ ਦਾ ਪੱਧਰ ਘਟਿਆ ਵਾ। ਵਾਹਿਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਰਿਆਂ ਦੇ ਸੁੱਖ ਸ਼ਾਂਤੀ ਬਣਾਈ ਰੱਖੇ, ਫਸਲਾਂ ਹਰੀਆਂ ਭਰੀਆਂ ਰਹਿਣ, ਕਿਸੇ ਦਾ ਨੁਕਸਾਨ ਨਾ ਹੋਵੇ ਕਿਸੇ ਵੀਰ ਭਰਾ ਦਾ। ਡਰੇਨ ਵਿਭਾਗ ਵੱਲੋਂ ਪੱਖੇ ਦਿੱਤੇ ਗਏ ਆ। ਬਿਲਟਾਂ ਕੱਸ ਰਹੇ ਜੀ, ਬਿਲਟਾਂ। ਪਾਣੀ ਚੁਕਾਉਣ ਲੱਗੇ ਹੁਣ ਪੱਖੇ ਨੂੰ।
ਪਾਣੀ ਪਾ ਲੈਂਦੇ।
ਲੈ। ਉਹ ਰੇਸ ਤਾਂ ਕਰ ਲਾ। ਚੱਕ ਲਿਆ ਪਾਣੀ ਲੱਗਦਾ, ਚੁੱਕ ਲਿਆ ਪਾਣੀ, ਚੁੱਕ ਲਿਆ ਹੋਵੇ, ਆ ਗਿਆ ਪਾਣੀ, ਚੁੱਕ ਲਿਆ ਵਾ।